ਹੈਲੋ ਵੀਰੇ, ਤੂੰ ਕਿੱਥੇ ਐ? ਵੀਰਾ ਤਾਂ ਕਿਸੇ ਨਾਲ ਲੜ ਰਿਹਾ ਹੈ। ਵੀਰੇ, ਤੂੰ ਘਰ ਕਦੋਂ ਆਏਗਾ? ਮੇਰਾ ਵੀਰਾ ਗੁੰਮ ਗਿਆ, ਵੀਰਾ ਗੁੰਮ ਹੋ ਗਿਆ।
ਤੁਸੀਂ ਇੰਟਰਸਟਿਡ ਹੋ ਮੂਵੀਜ਼ 'ਚ ਕੰਮ ਕਰਨ ਲਈ?
ਭਾਜੀ, ਆ ਰਹੀ ਹੈ ਹੁਣ ਫਿਲਮ, ਜਲਦੀ ਆ ਰਹੀ ਹੈ। ਗੁਰਨਾਮ ਭੁੱਲਰ ਜੀ ਦੇ ਨਾਲ ਤੁਸੀਂ ਬਹੁਤ ਜਲਦੀ ਦੇਖੋਗੇ।
ਦੋਸਤੋ ਦੇਖੋ, ਪਰੌਂਠਾ ਆਰਡਰ ਕਰਿਆ ਆਪਾਂ, ਇੱਕ ਪਰੌਂਠਾ ਆਪਾਂ ਹੋਰ ਆਰਡਰ ਕਰਿਆ। ਟੇਸਟ ਬਹੁਤ ਘੈਂਟ ਆ, ਮਤਲਬ ਇੱਕ ਖਾ ਕੇ ਹੋਰ ਭੁੱਖ ਲੱਗਿਆ ਵੀ ਹਾਂ ਖਾ ਲੂੰਗਾ। ਬਹੁਤ ਵਧੀਆ ਟੇਸਟ ਆ। ਉਹ ਦੇਖੋ ਬਾਈ ਜੀ ਸਾਹਮਣੇ ਖੜੇ ਨੇ, ਵਧੀਆ ਜੀ ਲੱਗਦਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਲੋ ਜੀ, ਅੱਜ ਹਸ਼ਰ ਮੂਵੀ ਦੇ ਫੇਮਸ ਕਰੈਕਟਰ ਕਾਕਾ ਜੀ ਤੇ ਇਹਨਾਂ ਦਾ ਪੂਰਾ ਨਾਮ ਹੈ ਮਨਿੰਦਰ ਮਨਿੰਦਰ ਵੈਲੀ, ਠੀਕ ਹੈ ਜੀ।
ਮਨਿੰਦਰ ਵੈਲੀ। ਹਾਂ, ਠੀਕ ਹੈ ਭਾਜੀ।
ਹੋਰ ਕੀ ਹਾਲ ਹੈ ਜੀ? ਠੀਕ ਹੈ ਜੀ। ਅੱਜ ਕੱਲ
ਤੁਸੀਂ ਦੱਸੋ ਪਹਿਲੇ, ਤੁਸੀਂ ਫੂਡ ਖਾਧਾ, ਤੁਹਾਨੂੰ ਕਿੱਦਾਂ ਦਾ ਲੱਗਿਆ?
ਮੈਨੂੰ ਤਾਂ ਫੂਡ ਬਹੁਤ ਜ਼ਿਆਦਾ ਵਧੀਆ ਲੱਗਿਆ। ਮੈਂ ਦੋ ਪਰੌਂਠੇ ਖਾਏ ਤੇ ਚਟਣੀ ਮਸਤ ਸੀ ਇੱਕਦਮ ਐਨ। ਤੇ ਅਗਲੇ ਗੇੜੇ ਆਪਾਂ ਚਾਵਲ ਵਗੈਰਾ ਵੀ ਟਰਾਈ ਕਰਾਂਗੇ, ਜਿੰਨੀ ਕੁ ਕਪੈਸਿਟੀ ਸੀ ਓਨਾ ਕੁ ਆਪਾਂ ਫੂਡ ਖਾ ਲਿਆ। ਠੀਕ ਹੈ।
ਬਾਈ ਵੈਸੇ ਬਾਈ ਆਪਦੀ ਕਪੈਸਿਟੀ ਨਾਲੋਂ ਵੱਧ ਖਾ ਗਿਆ, ਦੋ ਪਰੌਂਠੇ ਖਾ ਗਿਆ। ਨਹੀਂ ਤਾਂ ਬਾਈ ਕਹਿੰਦਾ ਮੈਨੂੰ ਭੁੱਖ ਬਹੁਤ ਘੱਟ ਹੈ, ਮੈਨੂੰ ਹਲਕਾ ਜਿਹਾ ਕੁਝ ਦਿਓ। ਤੇ
ਤੇ ਅੱਜ ਸਪੈਸ਼ਲ ਪਹੁੰਚੇ ਦਿੜਬੇ ਤੋਂ 3 ਘੰਟਿਆਂ ਦੀ ਰਾਈਡ ਕਰਕੇ ਸਕੂਟੀ ਤੇ, ਉਹ ਵੀ ਤੇ ਸਪੈਸ਼ਲ ਬਾਈ ਜੀ। ਮੈਂ ਘਰੇ ਰੋਟੀ ਵੀ ਨਹੀਂ ਖਾ ਕੇ ਆਇਆ, ਮੈਂ ਕਿਹਾ ਇੱਥੇ ਹੀ ਖਾਵਾਂਗੇ, ਮੁੜ ਕੇ ਭੁੱਖ ਨਾ ਲੱਗੇ।
Thank you, thank you so much.
ਠੀਕ ਹੈ ਭਾਜੀ।
ਹਾਂਜੀ।
ਤੇ ਭਾਜੀ ਦੱਸੋ ਫਿਰ ਕੋਈ
ਤੁਹਾਡੀ ਡਿਮਾਂਡ ਹੈ ਡਾਇਲੋਗ ਦੀ।
ਡਾਇਲੌਗ ਸੁਣਾ ਦਿਓ ਕੋਈ।
ਕੋਈ ਨਹੀਂ, ਡਾਇਲੋਗ ਸੁਣਾ ਦਿੰਦੇ ਹਾਂ ਤੁਹਾਨੂੰ। ਹਸ਼ਰ ਫਿਲਮ ਦਾ ਡਾਇਲੋਗ ਕਾਫੀ ਫੇਮਸ, ਵੈਸੇ ਤਾਂ ਤਕਰੀਬਨ ਫਿਲਮ ਹੀ ਪੂਰੀ ਫੇਮਸ ਹੈ, ਕੱਲੀ ਕੱਲੀ ਚੀਜ਼ ਫੇਮਸ ਹੈ।
ਹਾਂਜੀ।
ਸ਼ੋਲੇ ਹੈ ਪੰਜਾਬ ਦੀ ਸਾਡੀ ਇਹ ਹਸ਼ਰ।
ਹਾਂਜੀ। ਹਾਂਜੀ।
ਤੇ
ਵੀਰੇ ਵਾਲਾ ਸੁਣਾ ਦਿਓ ਚਲੋ।
ਹੈਲੋ ਵੀਰੇ, ਤੂੰ ਕਿੱਥੇ ਐ? ਵੀਰਾ ਤਾਂ ਕਿਸੇ ਨਾਲ ਲੜ ਰਿਹਾ ਹੈ। ਵੀਰੇ, ਤੂੰ ਘਰ ਕਦੋਂ ਆਏਗਾ? ਮੇਰਾ ਵੀਰਾ ਗੁੰਮ ਗਿਆ, ਵੀਰਾ ਗੁੰਮ ਹੋ ਗਿਆ। Thank you so much ਇੰਨਾ ਪਿਆਰ ਦੇਣ ਲਈ।
ਠੀਕ ਹੈ ਗਾਇਸ, ਇਹ ਫੇਮਸ ਡਾਇਲੌਗ ਹੈ, ਠੀਕ ਹੈ। ਮਤਲਬ ਹਾਂ ਯਾਰ, ਸਾਹਮਣੇ ਐਕਟਿੰਗ ਦੇਖ ਕੇ ਕਿੰਨਾ ਮਜ਼ਾ ਆਉਂਦਾ ਹੈ ਨਾ, ਲਾਈਕ। ਠੀਕ ਹੈ। ਤੇ ਭਾਜੀ ਫਿਰ ਕਿੰਨਾ ਟਾਈਮ ਹੋ ਗਿਆ ਜੀ ਇੱਥੇ ਕੰਮ ਕਰਦੇ ਨੂੰ?
ਇੱਥੇ ਪਰਸਨਲੀ ਤਾਂ ਮੈਨੂੰ 2 ਸਾਲ ਹੋ ਗਏ।
ਅੱਛਾ ਜੀ।
ਹਾਂ, ਵੈਸੇ 5 ਸਾਲ ਹੋ ਜਾਣਗੇ ਓਪਨ ਕੀਤੇ ਨੂੰ।
ਅੱਛਾ ਅੱਛਾ ਅੱਛਾ।
ਮਾਰਚ ਦੇ ਵਿੱਚ, 7 ਮਾਰਚ ਨੂੰ।
ਵੀ ਮਤਲਬ ਜਿਹੜੀ ਸਟਾਲ ਆ ਪਹਿਲਾਂ ਦੀ ਆ?
ਹਾਂ, ਸਟਾਲ ਮੈਂ ਜਦੋਂ ਆਪਦਾ ਮਾਹੌਲ ਕੰਮਕਾਰ ਸਭ ਠੀਕ ਸੀਗਾ, ਉਦੋਂ ਮੈਂ ਓਪਨ ਕੀਤੀ ਸੀਗੀ ਇਹ।
ਠੀਕ। ਠੀਕ ਹੈ ਜੀ।
ਤੇ ਉਦੋਂ ਲੜਕਾ ਇੱਕ ਰੱਖਿਆ ਸੀਗਾ ਤੇ ਵੈਸੇ ਹੀ ਕੰਮ ਟ੍ਰੈਂਡਿੰਗ 'ਚ ਕਰੋਨਾ ਤੋਂ ਬਾਅਦ ਇੱਕ ਇਹ ਕੰਮ ਸੀ ਜਿਹੜਾ ਦਿਨ ਬ ਦਿਨ ਵੱਧ ਰਿਹਾ ਸੀਗਾ। ਤਾਂ ਉਦੋਂ ਸ਼ੌਂਕ ਸੀਗਾ ਵੀ ਬਥੇਰੇ ਕੰਮਾਂ 'ਚ ਹੱਥ ਪੈਰ ਮਾਰ ਲਈਦਾ ਸੀ, ਤਾਂ ਮੈਨੂੰ ਇਹ ਨਹੀਂ ਪਤਾ ਸੀ ਪਰਸਨਲੀ ਆਪ ਨੂੰ ਆਉਣਾ ਪੈ ਜਾਏਗਾ ਇਸ ਕੰਮ 'ਚ।
ਅੱਛਾ। ਠੀਕ ਹੈ, ਬਟ ਭਾਜੀ ਕੁਕਿੰਗ ਦੇ ਰਿਲੇਟਡ ਤਾਂ ਬਹੁਤ ਜ਼ਿਆਦਾ ਚੱਲ ਰਹੇ ਨੇ ਮਤਲਬ ਫੂਡ।
ਕੁਕਿੰਗ ਪਹਿਲੇ ਫਾਦਰ ਸਾਹਿਬ ਕਰਦੇ ਸੀਗੇ ਤੇ ਉਹ ਲੜਕਾ ਵੇਚਦਾ ਸੀਗਾ।
ਹਾਂ। ਹਾਂਜੀ। ਹਾਂਜੀ।
ਤੇ ਫਿਰ ਮੈਂ ਵੀ ਆ ਜਾਂਦਾ ਸੀ ਕਦੀ ਕਦੀ ਜਦੋਂ ਫ੍ਰੀ ਟਾਈਮ ਹੁੰਦਾ ਸੀ, ਕਿਉਂਕਿ ਘਰੇ ਬਹਿਣ ਨਾਲੋਂ ਤਾਂ ਚਲੋ ਆਪਣੇ ਆਪ ਨੂੰ ਬਿਜ਼ੀ ਰੱਖਣਾ ਜ਼ਿਆਦਾ ਵਧੀਆ ਹੈ। ਫਿਰ ਹੁਣ ਫਾਦਰ ਸਾਹਿਬ ਤੋਂ ਕੁਕਿੰਗ ਖੁਦ ਸਿੱਖੀ ਤੇ ਹੁਣ ਸਾਰੀ ਪ੍ਰੈਪਰੇਸ਼ਨ ਜਿਹੜੀ ਉਹ ਮੇਰੀ ਆਪਣੀ ਹੁੰਦੀ ਹੈ ਤੇ ਲੋਕ ਪਸੰਦ ਕਰ ਰਹੇ ਹੈ।
ਠੀਕ ਹੈ। ਵਾਹ, ਵਧੀਆ ਜੀ।
Thank you ਸਭ ਦਾ।
ਠੀਕ ਹੈ ਜੀ।
ਹਾਂਜੀ।
ਤੇ
ਬਾਕੀ ਆਓ ਤੁਸੀਂ ਵੀ ਫੂਡ ਟਰਾਈ ਕਰੋ, ਟੇਸਟ ਕਰੋ। ਹੋਪਫੁਲੀ ਤੁਹਾਨੂੰ ਸਾਰਿਆਂ ਨੂੰ ਟੇਸਟ ਵਧੀਆ ਲੱਗੇਗਾ। ਤੇ ਫੇਸ 9 ਆਪੋਜ਼ਿਟ ਮੈਜੈਸਟਿਕ ਹੋਟਲ ਦੇ ਸਾਹਮਣੇ ਸਾਡੀ ਕਾਰਟ ਹੈ, ਵਾਈਟ ਰੰਗ ਦੀ ਵੈਨ ਹੈ।
ਦੇਖ ਸਕਦੇ ਹੋ ਗਾਇਸ।
ਤੇ ਸਾਡੇ ਕੋਲ ਵੈਜ, ਨੋਨ ਵੈਜ ਦੋਨੋਂ ਤਰ੍ਹਾਂ ਦਾ ਫੂਡ ਤੁਹਾਨੂੰ ਮਿਲੇਗਾ ਤੇ ਦੋਨੋਂ ਜਿਹੜੇ ਪਾਰਟੀਸ਼ਨਸ ਅਲੱਗ-ਅਲੱਗ ਹੈ।
ਠੀਕ
ਵੈਜ ਦੀ ਪਿਓਰ ਵੈਜ ਹੈ, ਨੋਨ ਵੈਜ ਅਲੱਗ ਹੈ ਤੇ ਦੋਨਾਂ ਦਾ ਫੂਡ ਅਲੱਗ ਕਿਚਨ 'ਚ ਰੈਡੀ ਹੁੰਦਾ ਹੈ। ਦੋਨਾਂ ਦੀ ਚਪਾਤੀਜ਼ ਵਗੈਰਾ ਇੱਥੇ ਲਾਈਵ ਅਲੱਗ-ਅਲੱਗ ਤਿਆਰ ਹੁੰਦੀ ਹੈ। So pure veg means pure veg ਤੇ ਨੋਨ ਵੈਜ ਅਲੱਗ।
ਠੀਕ ਹੈ ਭਾਜੀ, ਫਿਰ ਆਹ ਆਪਣਾ ਤੁਸੀਂ ਇੰਟਰਸਟਿਡ ਹੋ ਮੂਵੀਜ਼ 'ਚ ਕੰਮ ਕਰਨ ਲਈ?
ਭਾਜੀ, ਆ ਰਹੀ ਹੈ ਹੁਣ ਫਿਲਮ, ਜਲਦੀ ਆ ਰਹੀ ਹੈ ਇੱਕ।
ਤੁਹਾਡੀ ਮੂਵੀ ਆ ਰਹੀ ਹੈ?
ਹਾਂਜੀ ਹਾਂਜੀ, ਗੁਰਨਾਮ ਗੁਰਨਾਮ ਭੁੱਲਰ ਜੀ ਦੇ ਨਾਲ ਤੁਸੀਂ ਬਹੁਤ ਜਲਦੀ ਦੇਖੋਗੇ।
ਲਓ ਜੀ। ਵਾਹ ਦੋਸਤੋ, ਲੇਟੈਸਟ ਨਿਊਜ਼ ਹੈ, ਇਹ ਤਾਂ ਲੇਟੈਸਟ ਨਿਊਜ਼ ਹੈ। ਜੋ ਭਾਜੀ ਬਿਜ਼ੀ ਹੋ ਗਏ, ਭਾਜੀ ਹੋਰਾਂ ਦੀ ਨਈ ਮੂਵੀ ਆ ਰਹੀ ਆ, ਤੁਸੀਂ ਸੁਣ ਹੀ ਲਿਆ ਹੋਊਗਾ, ਇਹ ਲੇਟੈਸਟ ਨਿਊਜ਼ ਆ। ਬਾਕੀ ਬਾਈ ਜੀ ਹੋਰਾਂ ਨੂੰ ਸਪੋਰਟ ਕਰੋ, ਖਾਣਾ ਜ਼ਰੂਰ ਟਰਾਈ ਕਰੋ। ਜਦੋਂ ਵੀ ਮੋਹਾਲੀ ਫੇਸ 9 ਚ ਆਉਣੇ ਹੋ ਤਾਂ ਖਾਣਾ ਜ਼ਰੂਰ ਟਰਾਈ ਕਰਕੇ ਜਾਇਓ।
ਪਿਆਜ਼ ਚਟਨੀ ਪਾਣਾ ਜੀ? ਪਿਆਜ਼ ਚਟਨੀ।
ਮੈਂ ਤਾਂ ਟਰਾਈ ਕਰ ਲਿਆ, ਪਰੌਂਠੇ ਬਹੁਤ ਜ਼ਿਆਦਾ ਘੈਂਟ ਸੀ, ਚਟਨੀ ਮਸਤ ਇੱਕਦਮ। ਬਾਕੀ ਆਪਾਂ ਇਹ ਬਲੌਗ ਨੂੰ ਕਰਦੇ ਆ ਇੱਥੇ ਹੀ ਸਮਾਪਤ।